ਕਰਤਾਰ ਸਿੰਘ ਪਿੰਡ ਬਿਆਨਪੁਰ ਜ਼ਿਲ੍ਹਾ ਕਰਤਾਰਪੁਰ ਜੋ ਮੇਰਾ ਲੜਕਾ ਗਰਦੀਪ ਸਿੰਘ ਜੋ ਸਨ 17 ਚ ਬਾਹਰ ਅਮਰੀਕਾ ਲਈ ਭੇਜਿਆ ਸੀ ਤਾਂ ਮਕੇਰੀਆਂ ਦਾ ਏਜੰਟ ਜੀ ਸੁਦੇਵ ਸਿੰਘ ਸੁਖੀ ਜੀ ਬਿੰਨ ਮਹਿੰਦੀਪੁਰ ਜੋ ਕੋ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ ਦੋ ਕੁ ਮਹੀਨੇ ਦਿੱਲੀ ਰਹੇ ਤੋਂ ਬਾਅਦ ਇਹ ਮੁੜ ਕੇ 7ਵੇਂ ਮਹੀਨੇ ਦੇ ਕੁਝ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਇਆ ਉੱਤੇ ਰਾਜ ਪਹੁੰਚ ਗਏ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਆ ਡੈਡੀ ਤੇ ਥੋੜੇ ਜਰ ਨੂੰ ਪਹੁੰਚ ਜਾਵਾਂਗੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ ਕੌਣ ਸੀ ਜਗ੍ਹਾ ਗਏ ਥੇ ਔਰ ਕਹਾ ਜਾ ਕੇ ਰੁਕੇ ਹੈ ਇਹ ਮਰਾਜ ਨੇ ਉਹਨੂੰ ਬਥੇ ਫੁਲਾਨੀ ਜਗ੍ਹਾ ਅਸੀਂ ਦੱਸਿਆ ਨਹੀਂ ਵੀ ਜਗ੍ਹਾ ਕਿਹੜੀ ਹੈ ਮੈਕਸਿਕੋ ਹੀ ਹੋਏਗੀ ਜਾਂਗੇ ਕਿਸ ਜਗ੍ਹਾ ਭੇਜਿਆ ਥਾ ਮੈਕਸਿਕੋ ਭੇਜਿਆ ਰਹੀ ਤੇ ਕਹਾ ਜਾ ਕੇ ਡੌਂਕੀ ਡੌਂਕੀ ਦਾ ਆ ਡੌਂਕੀ ਰਹੀ ਇਹ ਅੱਗੇ ਭੇਜ ਦਿੰਦੇ ਆ ਡਾਇਰੈਕਟ ਨਹੀਂ ਇਹਨਾਂ ਭੇਜਦੇ ਇਹਦੇ ਜੌਂਕੀ ਦੇ ਰਸਤੇ ਭੇਜਦੇ ਫਿਰ ਮੁੰਡੇ ਚੰਗੀ ਤਰ੍ਹਾਂ ਸੀ ਇਹ ਹਾਲ ਤਾਂ ਚੈਪ ਕਿਹਤਰੀਆਂ ਦਾ ਰਹਾ ਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੀਬ ਕੀ ਬਾਤ ਹੋਈ ਹੈ ਕਿ ਨਹੀਂ ਫੋਨ ਨਹੀਂ ਮੁਰਕੇ ਦੁਬਾਰਾ ਆਇਆ 17 ਤੋਂ ਲੈ ਕੇ ਹੁਣ ਤੱਕ ਕਿਤਨੀ ਦੇਰ ਹੋ ਗਈ ਉਸਕੋ ਦੇਰ 18 ਦਾ ਚੱਲ ਰਹੇ ਜੀ ਹਾਂ ਜੀ ਤੇ ਕਿਤਨੇ ਲੜਕੇ ਗਏ ਥਾ ਵਾਹ ਪੇ ਇਹ 4-5 ਮੁੰਡਿਆਂ ਦਾ ਗਰੁੱਪ ਹੀ ਕੋਈ ਸੇ ਉੱਥੇ ਮਕੇਰੀਆਂ ਦਾ ਹੀ ਇੱਕ ਕਪੂਰਥਲੇ ਦਾ ਹੀ ਇੱਕ ਇੱਧਰ ਦਾ ਹੀ ਅੰਮ੍ਰਿਤਸਰ ਦਾ ਪੰਡੋਰੀ ਵਾਲਾ ਦਾ ਜਾਨ ਬਾਕੀ ਮੁੰਡਿਆਂ ਦੀ ਕੋਈ ਜਾਣਕਾਰੀ ਨਹੀਂ ਪਈ ਦੋ ਕੋ ਪੰਡੋਰੀ ਦੇ ਸੀ ਤੇ ਮੈਦੀਪੁਰ ਦੇ ਤੇ ਇਹਨਾਂ ਦਾ ਗਰੁੱਪ ਹੀ ਤੇ ਜਦੋਂ ਰਾਜ ਬੈਠਣ ਲੱਗੇ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਆ ਤੇ ਥੋੜੇ ਜਿਹਾ ਪਹੁੰਚ ਜਾਵਾਂਗੇ ਨੇੜੇ ਹੀ ਇਹਨੂੰ ਰਹਿ ਗਿਆ ਤੇ ਰਾਜ ਉਸ ਤੋਂ ਬਾਅਦ ਕੋਈ ਨਾ ਬੰਦ ਹੋ ਗਏ ਇਹਨਾਂ ਦੇ ਫੋਨ ਨਹੀਂ ਆਏ ਕਹਾਂ ਜਾ ਕੇ ਬੈਠੇ ਮੁਰਕੇ ਫਿਰ ਖਵਾਰ ਤੇਰੀ ਕਹਾਂ ਜਾ ਕੇ ਬੈਠੇ ਇਹੋ ਨੋਕੇ ਨਾ ਕੀ ਰਸਤੇ 'ਤੇ ਭੇਜ ਦੇ ਅਗਰੇ ਰਸਤੇ ਜਾਂਦਾ ਸਾਨੂੰ ਨਹੀਂ ਨੂੰ ਪਤਾ ਕਿਹੜੇ ਪਾਸੇ ਰਸਤੇ ਭੇਜ ਦੇ ਮੈਂ ਸੀ ਕੋਬਾਡ ਰਾਈਗੀ ਔਰ ਵੀ ਜਿਹੜੇ ਆ ਗਏ ਬੈਟਰੀ ਜਿਹੜੇ ਨਾਲ-ਨਾਲ ਪੈਂਦੇ ਆ ਉਹਨਾਂ ਦੇ ਤੇ ਮੁਰਗੇ ਫਿਰ ਖਵਾਰ ਚ ਘੌਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ ਚਾਰ ਪੰਜ ਨਹੀਂ ਇਹ ਲਾਪਤਾ ਹੋ ਗਏ ਖਵਾਰ ਦੀ ਸਰਕੀਆਂ ਚ ਪਤਾ ਲੱਗਾ ਸਾਨੂੰ ਲਾਪਤਾ ਹੁੰਦਾ ਮੁਰਗੇ ਇਹੀ ਬਿਠੇ ਦੀ ਪੁੱਛੀ ਕਿ ਤੀੜੋੜੇ ਭੱਜੇ ਆ ਤੇ ਕਿਸੇ ਨੇ ਬਾਤ ਨਹੀਂ ਮਿੱਥੀ ਸੁਣੀ ਤੇ ਉਹਨਾਂ ਹੀ ਤਾਈ ਅੜੀ ਚ ਬੈਠੇ ਆ ਜੋ ਲੋਕ ਡੌਂਕੀ ਲਗਾ ਕੇ ਲਗਾ ਕੇ ਜਾ ਰਹੇ ਬਿਲਕੁਲ ਗਲਤ ਹੈ ਜੀ ਇਹ ਤੋਂ ਉਹਨਾਂ ਦੇ ਬਾਰੇ ਵਿੱਚ ਕੀ ਕਹਿਣਾ ਚਾਹੀਦਾ ਬਿਲਕੁਲ ਨਾ ਜਾਏ ਇੱਕ ਨੰਬਰ ਜਾਓ ਨੀ ਇੱਧਰ ਬਥੇਰੀ ਰੋਟੀ ਹੈ ਆਰਾਮ ਨਾਲ ਬੈ ਕੇ ਕਮਾ ਕੇ ਖਾ ਸਕਦਾ ਬਾਹਰ ਜਾਂਦੀ ਕੋਈ ਲੋੜ ਨਹੀਂ ਆਈ ਚਲੋ ਨਹੀਂ ਬੰਦੇ ਹੀ ਫਸ ਗਏ ਥੋੜੇ ਜੈਂਟੇ ਜਿੰਦੇ ਜੰਮਦੇ ਧਰਤੀ ਤੇ ਆਏ ਆ ਇਹ ਰਫੇਰੀਆਂ ਕਰਦੇ ਆ ਬਹੁਤ ਗਲਤ ਕਰਦੇ ਆ ਦੱਸਦੇ ਕੋਈ ਸ ਹੈ ਅੱਗੇ ਕੋਈ ਕਵੰਦੇ ਆ ਤੇ ਬੰਦੇ ਨੇਰੇ ਚ ਰੱਖਦੇ ਆ ਇਹਦੇ दूजे का नाश कर छो है भी एक नंबर जाओ अनलीगल ना जाओ कितने पैसे देकर भेजा था बच्चे हम आधे पैसे दिए थे थोड़े बारह लाख दिए थे थोड़ा पहुँच कर दे? देने थे थोड़े भी जाके पहुंचेगा फिर करें देंगे कितने पैसे की डिमांड की थी उसने पैंती लाख की थी जो भी आगे तारते नहीं है ये अपने को सारे रहते हैं ਇਹ ਪੈਸੇ ਪੂਰੇ ਦੇ ਇੱਕ ਨੰਬਰ ਵਿੱਚ ਜਾਈਏ ਸਭ ਜਾਂਦੇ ਆਦਮੀ ਆਪ ਨੇਤਾ ਲੋਕ ਜਾਂਦੇ ਆ ਸਭ ਮੰਤਰੀਆਂ ਤੇ ਕਲਾਕਾਰ ਜਾਂਦੇ ਆ ਇਹਨਾਂ ਨੌਜਵਾਨਾਂ ਪੜ੍ਹੇ ਰਿਹਾ ਲੜਕਾ ਕਹਾਂ ਇਹ ਅਤਵਾਦੀ ਥੋੜੇ ਆ ਇਹ ਸਭ ਆਪਣੇ ਸਰਕਾਰਾਂ ਦੀ ਵੀ ਥੋੜੀ ਹੈ ਟੇਲ ਮਾਟੇ ਤੇ ਇਹਨਾਂ ਦੀ ਜਿਹੜੀ ਜਨਤਾ ਦਾ ਜਲਸਾ ਚ ਬਣਿਆ ਇਹਨਾਂ ਦੇ ਰੈਗੂਲਰ ਚਾਹੀਦੇ ਇਹਨਾਂ ਦੇ ਲਿਸੈਂਸ ਬੰਨ੍ਹਿਆ ਚਾਹੀਦੇ ਚੈੱਕ ਕਰਨੇ ਜਿਹੜਾ ਫਰਾਡ ਚੱਲੇ ਆ ਅੱਜਕੱਲ ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈ ਆਪ ਦੇ ਚੰਗੇ ਭਲੇ ਲੋਕ ਚੁਪਕੇ ਕਰ ਲੈਂਦੇ ਗੁਜ਼ਾਰਾ ਤੇ ਜਿਹੜੇ ਪਿਛੇ ਮਾਪੇ ਰਹਿੰਦੇ ਉਹਨਾਂ ਬਥੇ ਬਹੁਤ ਮੁਸ਼ਕਲ ਹੋ ਜਾਂਦਾ ਕੰਮ ਕਿੰਨੇ ਲੋਕ ਤੇ ਕਿੰਨੇ ਬੇਟੀ ਸੀ ਆਪਕੇ ਮੇਰੇ ਇੱਕ ਵੀ ਲੜਕਾ ਸੀ ਇੱਕ ਇੱਕ ਲੜਕਾ ਇੱਕ ਬੇਟੀ ਸੀ ਤੇ ਹੋਰ ਆਪ ਜਾਣਦੇ ਹੀ ਸਭ ਕੁਝ ਮੈਂ ਹਮਤੇ ਉਹਨਾਂ ਦੇ ਜੈਸੇ ਜਿਏ ਜਿਨੇ ਇਹ ਅਗੇ ਜਿਹੜੇ ਆਗੇ ਆਉਣੇ ਵਾਲੀ ਪੀੜ੍ਹੀ ਉਹਨਾਂ ਕੋ ਅਸੀਂ ਸੇਧ ਕਰਦੇ ਆ ਵੀ ਲੱਟ ਰੇ ਦੇ ਧੋਖੇ ਬਾਤ ਸੇ ਬਚੇ ਯਾਰ ਲੋਕਾਂ ਨੂੰ ਮੈਸੇਜ ਦੇਣਾ ਹਾਂ ਮੈਸੇਜ ਇਹ ਹੀ ਹੈ ਮੈਸੇਜ ਹੈ ਵੀ ਆਗੇ ਇਸੇ ਲੱਟ ਰਹੋ ਕਿਸੇ ਕੋ ਐਸੇ ਨਾ ਅਨਲੀਗਲ ਨਾ ਜਾਓ ਲੀਗਲ ਇਕ ਰਿਕ ਨੰਬਰ ਤੇ ਜਾਓ ਇਹ ਨਹੀਂ ਜਾਣਾ ਉਹਦਾ ਇਧਰ ਆਪਣੇ ਦੇਸ਼ 'ਚ ਬੜਾ ਕੰਮ ਹੈ ਸਰਕਾਰ ਸਿੱਧਾ ਮੰਗ ਸਰਕਾਰ 'ਚ ਮਾਗੇ ਮਾਰੇ ਬੱਚੇ ਕੋ ਢੂੰਢੇ ਢੂੰਢੇ ਪਤਾ ਕਰੇ ਸੈਂਟਰ ਸਰਕਾਰ 'ਚ ਵੀ ਪੰਜਾਬ ਸਰਕਾਰ 'ਚ ਵੀ ਬੇਨਤੀ ਹੈ ਕਿ ਮਾਰੇ ਬੱਚਾ ਤਲਾਸ਼ ਕਰੇ ਆਮ ਬਹੁਤ ਮੁਸ਼ਕਲ 'ਚ ਜੀ ਰਿਹਾ ਤੇ ਮਿਹਰਬਾਨੀ ਆਬੀ ਕੀ ਨਾਮ ਤੁਹਾਡਾ ਦਿਵੀਰ ਕੋ ਬੱਚਾ ਕਿੰਨੇ ਦਿਨ ਕੀ ਨਾਮ ਸੀ ਬੱਚੇ ਦਾ ਕਿੰਨੇ ਦਿਨ ਹੋ ਗਿਆ ਇੱਥੇ ਹਾਂ ਤੇਹੀ ਨਾਲ ਉਹ ਜੀ ਸਲਾਮ ਹੋ ਰਹੀ ਕਹਾਂ ਗਿਆ ਅਮਰੀਕਾ ਭੇਜਿਆ ਹੀ ਦਾ ਕਹਿੰਦਾ 15 ਮਿੰਟ ਦਾ ਰਾਹ ਰਹਿ ਗਿਆ ਅੱਗੇ ਉਹ ਵੀ ਆ ਸਾਹਮਣੇ ਲੱਗਿਆ ਇਹ ਫੋਨ ਕਰਦਾਗਾ ਤੂੰ ਜਾ ਕੇ ਤੂੰ ਤੇ ਨਾ ਇਹ ਤੱਕ ਫੋਨ ਆਇਆ ਨਾ ਕੋਸਾ ਮੇਰਾ ਬੱਚਾ ਲੰਬਾ ਚਾਹੀਦਾ ਅਰਦਾਸ ਦੇ ਦिए ਵੀ ਹਨ ਡਾਂਕੀ ਲਖਾ ਕੇ ਗਿਆ ਡਾਂਕੀ ਲਖਾ ਕੇ ਗਿਆ ਇਧਰ ਇਹ ਦੂ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ ਅੱਗੇ ਬਤਨ ਲੱਗਦਾ ਕਿ ਕਦ ਦੇ ਕੀ ਨਹੀਂ ਤੁਹਾਨੂੰ ਲੱਗਦਾ ਕਿ ਜਨਤਾ ਨੂੰ ਦੁੱਖ ਹੋ ਗਿਆ ਜਲਤਾਂ ਨੇ ਵਿਚਾਰਾ ਕਿੰਨੀ ਵਾਰੀ ਕੀਤਾ ਦੌੜ ਭੱਜ ਵੀ ਸਾਰੇ ਪਾਸੇ ਕੀਤੇ ਪਰ ਹੁਣ ਉਹ ਗੱਲ ਪਈ ਸਾਡੇ ਘਰ ਮਾਰੇ ਕਿਦਾਂ ਦੇ ਆ ਮੈਂ ਗੋਦੀਪ ਸਿੰਘ ਦੀ ਸਿਸਟਰ ਬੋਲਦੀ ਹਾਂ ਇਹ ਅੰਮ੍ਰਿਤ ਘਰ ਮੈਂ ਇੱਥੇ ਆਉਂਦਾਂ ਮੇਰਾ ਬ੍ਰਦਰ ਗਿਆ ਸੀ 2017 ਨੂੰ ਅਜੇ ਤੱਕ ਕੋਈ ਵੀ ਪਤਾ ਨਹੀਂ ਲੱਗਾ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਖੁਸ਼ ਨਹੀਂ 7-8 ਸਾਲ ਹੋ ਗਏ ਆ ਇਹਦਾ ਪਤਾ ਕੀਤਾ ਜਾਵੇ ਅਜੇ ਤੱਕ ਕੋਈ ਗੱਲਬਾਤ ਨਹੀਂ ਬਲਤ ਬਲਤਗਾ ਕਿਹੜੀ ਜਗ੍ਹਾ ਗਿਆ ਸੀ ਅਮਰੀਕਾ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਢੋਮਕੀ ਲਗਾ ਕੇ ਗਿਆ ਸੀ ਅਜੇ ਤੱਕ ਨਹੀਂ ਪਹੁੰਚਿਆ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਖੁਸ਼ ਨਹੀਂ ਨਾ ਜੈਂਟ ਕੋਸਤਾਸ ਤੇ ਨਾ ਕੋਈ ਖੁਸ਼ ਕਿੰਨੇ ਦਿਨ ਹੋ ਗਏਗੇ 78 ਸਾਲ ਹੋ ਗਏਗੇ ਨੂੰ ਲੋਕੋ ਪਿਆਸਾਂ ਦੇਖ ਦਿਣਾ ਚਾਹਉਂਗਾ ਮੈਂ ਇਹ ਕਹਿਣਾ ਚਾਹਾਂਗੀ ਕਿ ਸਿੱਧੀ ਸਿੱਧੀ ਬਲੈਂਡ ਕਰਾਓ ਡੋਂਗੀ ਲਾਗੇ ਡੋਂਗੀ ਲਾ ਕੇ ਨਾ ਜਾਓ ਬੱਚੇ ਜੰਦਾ ਤੋਂ ਜੰਦਾ ਬੱਚੇ ਜੰਦਾ ਮੇਰਾ ਪਨਾ ਤਾਂ ਪਤਾ ਲੱਗਣਾ ਚਾਹੀਦਾ ਤੇਜੀ ਸਰਕਾਰ ਸੇ ਕਿਆ ਮੰਗ ਕਰਦੇ ਹੋ ਮੰਗ ਬਸ ਇਹੀ ਹੈ ਕਿ ਖੇਤਰਾ ਦਾ ਪਤਾ ਮਗਦ 789 ਕੋਈ ਪਤਾ ਨਹੀਂ ਲੱਗਾ ਉਸਕਾ ਫੋਨ ਵੀ ਆਇਆ ਉਸਕਾ ਕੋਈ ਕਦੇ ਫੋਨ ਨਹੀਂ ਆਇਆ ਉਹਦਾ 7-8 ਸਾਲ ਹੋ ਗਏ ਪਿੱਛੇ ਫੋਨ ਕਰਦਾ ਸੀ ਕਹਿੰਦਾ ਮੈਂ 40 ਮਿੰਟ ਦਾ ਰਸਤਾ ਰਹਿ ਗਿਆ ਮੈਂ ਉੱਥੇ ਪਹੁੰਚ ਕੇ ਕਰਾਂਗਾ ਉਸ ਤੋਂ ਬਾਅਦ ਫੋਨ ਨਹੀਂ ਆਇਆ ਉਹਦਾ બસ ਇਹ ਹੀ ਹੈ ਕਿ ਜਲਦੀ ਜਲਦੀ ਪਤਾ ਕੀਤਾ ਜਾਵੇ ਫਿਰ ਕਿੱਥੇ ਵੀ ਹੈ ਮੈਂ ਚੈਨ ਲੂਗਾ ਜੇ ਜੇ ਉਹ ਕਿੱਸਾ ਨਹੀਂ ਕਿਰਾਏ ਜੋ ਲੋਕ ਬਾਹਰ ਜਾ ਰਹੇ ਡੌਂਕੀ ਲਗਾ ਕੇ ਬਸ ਇਹੀ ਕਹਿਣਾ ਚਾਹੁੰਦੀ ਕਿ ਬੱਚੋ ਜਿੰਨਾ ਬੱਚੇ ਜੰਦਰ ਤੋਂ ਬਾਅਦ ਤੋਂ ਬਚੋ ਤੁਹਾਨੂੰ ਘਰਾਂ ਕਾਇਆ ਕਟਨਾ ਪਹੁੰਚਣ ਕਰਕੇ ਸਿੱਧੀ ਕਲੈਕਟ ਕਰੋ ਜਿੰਦਾ ਹੁੰਦਾ ਉਦਾਂ ਉਦਾਂ ਕਰੋ ਪਰ ਜੰਗਾਂ ਨੂੰ ਬਚੋ ਜਿੰਨਾ ਬਚੇ ਜੰਗ ਬਸ ਮੈਂ ਇਹੀ ਕਹਿਣਾ ਚਾਹੁੰਦਾ ਹਾਂ